ਚਲੋ ਜੀ, ਆ ਗਏ ਆਪਾਂ ਮਾਮਾ ਜੀ ਕੇ ਪਿੰਡ।
ਕੁੱਤੇ ਵਾਲਾ ਭੈੜਾ ਹੁੰਦਾ।
ਬਾਹਰ ਨਾ ਨਿਕਲਿਓ।
ਐ ਤਾਂ ਉਧਰ ਹੀ ਕੱਢ ਲਾ ਭਾਈ।
ਕਿਹੜਾ ਕੁੱਤੀ ਆ ਗਿਆ?
ਠੀਕ ਹੋ ਸਾਰੇ?
ਹਾਂਜੀ, ਵਧੀਆ ਵਧੀਆ, ਠੀਕ ਆ।
ਸਾਡੀ ਬੀਬਾ ਰਾਣੀ ਠੀਕ ਹੈ? ਆ ਜਾ ਫਿਰ ਪੁੱਤ, ਆ ਜਾ।
ਮੈਂ ਤਾਂ ਗਏ, ਤੇਰੀ ਮੰਮੀ ਆ ਕੇ ਹੈ ਨੀ?
ਆ ਗਿਆ ਹੋਰੇ ਸੱਦ ਲੈ।
ਅੱਛਾ,
ਹੋਰ ਦਾਦੀ ਮਾਂ ਠੀਕ ਆ?
ਹਾਂ, ਵਧੀਆ।
ਸਾਰੇ ਠੀਕ ਆ। ਪਹਿਲਾਂ ਚੱਠੇ ਵਾਲੇ ਗਏ ਸੀ ਪਹਿਲਾਂ ਬਾਰਾਂ ਕੁ ਵਜੇ।
ਹਾਂ, ਅੱਛਾ।
ਧੋ ਕੇ ਅੰਦਰ ਹੀ ਬੈਠੀਆਂ ਤਾਂ ਸਬਜ਼ੀ ਸੁਬਜ਼ੀ ਬਣਾਈ ਜਾਂਦੀਆਂ।
ਹੈਲੋ, ਕਿੰਨਾ ਕੁ ਟਾਈਮ ਲਾਏਗਾ? ਆ ਗੋਰੇ ਵਰਗੇ ਆਏ ਸੀ, ਮਾੜਾ ਜਿਹਾ ਆ ਜਾ ਕੱਲ੍ਹ ਨੂੰ। ਤੇ ਮੈਂ ਸਦਾ ਟਾਈਮ ਹੋਇਆ ਪਿਆ। ਸਕੂਟਰੀ ਤਾਂ ਘਰੇ ਹੀ ਹੈ। ਕਿੱਥੇ ਜੇ? ਦੂਰ ਹੈ, ਜਵਾਕ ਨਿਆਣਾ ਹੋ ਜਾ। ਚੰਗਾ। ਇਹ ਤਾਂ ਆਪਦੀ ਸਾਈਡ ਤੁਰੇ ਆਉਂਦੇ ਸੀ ਤੇ ਉਹਨੇ ਬਸ ਲਿਆ ਕੇ ਕੈਂਟਰ ਪਹਿਲਾਂ ਤਾਂ ਖੜ੍ਹਾ ਹੀ ਰੱਖਿਆ ਤੇ ਲਿਆ ਕੇ ਤੇ ਬਸ ਕਿਤੋਂ ਐਂ ਨੇੜੇ ਜਿਹਾ ਆ ਗਿਆ ਤੇ ਉਹਦੇ ਵਿੱਚ ਮਾਰਿਆ ਲਿਆ।
ਹੂੰ। ਅੱਖਾਂ ਵੀ ਤੁਰਦੇ ਨੇ ਦੁਨੀਆ।
ਹਾਂ, ਨਾ ਕੁਛ ਦਿੱਤਾ ਨਾ ਲਿੱਤਾ, ਟੁੱਟਿਆ ਹੋਇਆ ਫੋਨ ਦੇ ਗਿਆ, ਇਹਦਾ ਫੁੱਟ ਗਿਆ ਜਮੀ।
ਹੂੰ। ਅੱਛਾ।
ਹੂੰ। ਹੋਰ ਮਿਲੇ ਦੇ ਹਜ਼ਾਰ ਦਾ ਵੀ ਨਹੀਂ ਵਿਕਦਾ।
ਹੁਣ ਤੱਕ ਵੇਲੇ ਤਾਂ ਬਾਹਰ ਡਰ ਲੱਗਦਾ ਮੰਮੀ ਬਾਹਰ ਨਿਕਲਣ ਤੋਂ।
ਤੇ ਹੋਰ।
ਉਹ ਖੜਿਆਂ 'ਚ ਮਾਰਦੇ ਆ ਜਮਾਂ ਲਿਆ ਕੇ ਵਿੱਚ।
ਹੂੰ। ਛੇ ਛੇ ਸਾਢੇ ਛੇ ਹੋਏ ਪਏ ਸੀ।
ਹੂੰ।
ਮੱਖੀਆਂ ਨਾ ਡਿੱਗ ਪਣ।
ਮੱਖੀ ਸਿਆਲ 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 ਨਹੀਂ ਤੰਗ ਕਰਨਗੀਆਂ ਇਹ।
ਹੋਰ।
ਜਿਹੜਾ ਧੁੱਪ, ਜਿੱਥੇ ਧੁੱਪ ਪੈਂਦੀ ਉੱਥੇ ਵਾਲੀਆਂ ਆਉਂਦੀਆਂ ਨੇ।
ਹੋਰ ਜਿਉਂ ਜਿਉਂ ਧੁੱਪ ਜਾਂਦੇ ਜਿਵੇਂ ਪਹਿਲਾਂ ਇੱਥੇ ਸੀ ਤੜਕੇ।
ਚਾਹ ਦੀ ਸਮੈਲ ਹੀ ਤੇ ਵਾਲਾ ਆਉਂਦੀਆਂ ਮੰਮੀ ਨਾ ਇਹ।
ਹੂੰ।
ਆ ਇੱਥੇ ਹੁਣ ਧੁੱਪ ਜਿਹੀ ਪੈਣ ਲੱਗ ਗਈ ਨਾ, ਇੱਥੇ ਹੁਣ ਇੱਥੇ ਆਸੇ ਪਾਸੇ ਹੈ ਨਹੀਂ, ਉਹ ਉੱਥੇ ਫਿਰ ਇਕੱਠੇ ਹੋਣੇ ਸਾਰੀਆਂ।
ਹੋਰ ਕਹਿੰਦਾ ਤੜਕੇ ਇੱਥੇ ਸੀਗੀਆਂ ਬਾਹਲੀਆਂ।
ਹੂੰ। ਉਹ ਜਿੱਥੇ ਧੁੱਪ ਜਿਹੀ ਪਈ ਉੱਥੇ ਬੈਠੀ ਜਾਂਦੀਆਂ ਨੇ, ਉੱਧਰ ਹੈ ਨਹੀਂ ਭੋਰਾ ਵੀ।
ਹੂੰ।
ਇਹ ਤਾਂ ਆਪਣੇ ਘੱਟ ਆ, ਆਪਣੇ ਤਾਂ ਇਹ ਨਹੀਂ ਮੱਖੀਆਂ ਆਉਂਦੀਆਂ ਨਾ।
ਸਾਹਮਣੇ ਜੇ ਕਰਦੇ ਓਏ,
ਆਪਣੇ ਘੱਟ ਥੋੜ੍ਹੀਆਂ ਜਿਹੀਆਂ।
ਸਾਨੂੰ ਉੱਥੇ ਐਂ ਲੱਗਦਾ ਗਾ।
ਇਹ ਸਾਹਮਣੇ ਜੇ ਕਰਦੇ।
ਇੱਥੇ ਪਸ਼ੂ ਆ ਗਏ ਨਾ ਫਿਰ ਨਾਲ, ਆਪਣੇ ਪਸ਼ੂ ਪਸ਼ੂ ਇਹ ਨਹੀਂ ਪਸ਼ੂਆਂ ਤੇ ਵੀ ਆਉਂਦੀਆਂ ਪਸ਼ੂ ਮੱਖੀਆਂ।
ਹੂੰ। ਰਾਣੀ ਕੇ ਹੈ ਹੀ ਨਹੀਂ, ਜਮੀ ਨਹੀਂ।
ਗੋਹਾ ਹੁੰਦਾ, ਪਿਸ਼ਾਬ ਪਸ਼ੂਬ ਇਹ 'ਤੇ ਆਉਂਦੀਆਂ ਨੇ।
ਇਹ ਇਹਦੇ ਆਉਂਦੀਆਂ ਨਾ।
ਖਾਣਾ ਨੀ ਖਾਣਾ ਨਹੀਂ ਕਾ ਲੈ ਸੁਖਨਾ, ਲੈ ਲਾ ਪੁੱਤ।
ਲੈ ਇੱਧਰ ਮੂੰਹ ਕਰਕੇ ਬਹਿ ਜਾਓ।
ਕੁਛ ਨਹੀਂ ਖਾਂਦੇ ਮਾਮੀ, ਨਾ ਪੰਜੀਰੀ ਨਾ ਖੋਆ।
ਅੱਜ ਕੀ ਅੱਜ ਕੀ ਇਹ 'ਚ ਇਹ 'ਚ ਘਿਓ ਗਿਆ ਆਪਣੇ ਆਪਣੇ 'ਚ ਭੂਰਾ ਵੀ ਨਿਕਲਿਆ
ਘਿਓ ਲੱਗਿਆ,
ਹਾਂ ਮਾਮੀ, ਅਸੀਂ ਘਿਓ ਦੁੱਧ ਮੁੱਲ ਲਿਆਂਦਾ ਸੀਗਾ ਹੈ।
ਘਿਓ ਵੱਧ ਪਾਤਾ ਥੋੜ੍ਹਾ ਜਿਹਾ।
ਨਹੀਂ,
ਤੁਸੀਂ ਪਾਇਆ ਹੈਗਾ?
ਹਾਂ, ਘਿਓ ਵੱਧ ਪਾਇਆ ਥੋੜ੍ਹਾ, ਅਸੀਂ ਵੱਧ ਪਾਤਾ ਕੁਛ ਤਾਂ ਅਣਤੋਲੇ ਹੀ ਪਾ ਦੇਣੇ ਮੈਂ ਤਾਂ।
ਘਿਓ ਤਾਂ ਅਸੀਂ ਪਾਇਆ, ਥੋੜਾ ਪਾਇਆ ਸੀ। ਕਿੰਨਾ ਘਿਓ ਪਾਇਆ ਤੁਸੀਂ? ਨਹੀਂ, ਇਸ ਤਾਂ ਵੀ ਮੈਂ ਆਟਾ ਹੀ ਅੱਧਾ ਕਿਲੋ ਆਟਾ ਪਾਇਆ ਸੀ ਅਸੀਂ।
ਸਾਡੇ ਤਾਂ ਖੁਸ਼ਕ ਜਿਹਾ ਨਿਕਲਿਆ ਖੋਆ, ਖੁਸ਼ਕ ਜਿਹਾ ਨਿਕਲਿਆ ਹੈਗਾ ਉਹ।
ਹੈਂ? ਨਹੀਂ, ਕੁਛ ਸਾਡਾ ਐਂ ਸੀ ਨਾ, ਲੂਹਾ ਸੀ ਦੁੱਧ ਅਤੇ ਕੱਢਦੀ ਵੇਲੇ ਮੈਂ ਪਾਤਾ ਕੁਛ ਤਾਂ
ਹੂੰ ਹੂੰ
ਘਿਓ ਪਹਿਲਾਂ ਪਾਤਾ।
ਪਾਈਆ ਕੁ, ਅਤੇ ਕਦੋਂ ਆਟਾ ਭੁੰਨ ਕੇ ਥੋੜ੍ਹਾ ਜਿਹਾ ਆਟਾ ਪਾਇਆ, ਜਾਂ ਪੰਜ ਕਿੱਲੋ 'ਚ ਤੇ ਅੱਧੇ ਸੇਰ ਕਾ ਤਿੰਨ ਕੁ ਆਟਾ ਹੀ ਪਾਇਆ ਮੈਂ
ਆਟਾ ਤਾਂ ਅਸੀਂ ਥੋੜ੍ਹਾ ਹੀ ਪਾਇਆ,
ਅਸੀਂ ਅੱਧਾ ਕਿਲੋ ਪਾਤਾ ਫਿਰ, ਵੱਧ ਪੈ ਗਿਆ ਆਟਾ ਕਹਿੰਦਾ।
ਬਸ। ਪੰਜ ਪੰਜ ਛੇ ਕਿੱਲੋ ਆਟਾ ਆ ਖੋਆ ਸੀਗਾ ਅਤੇ ਸਾਰਾ ਕਿੱਲੋ ਕਿੱਲੋ ਆਟਾ ਹੈ ਨਹੀਂ ਸੀਗਾ।
ਸਾਡੇ ਖੁਸ਼ਕ ਜਿਹਾ ਨਿਕਲਿਆ ਹੈਗਾ ਉਹ। ਸਵਾਦ ਤਾਂ ਪੂਰਾ ਹੈਗਾ।
ਹੂੰ
ਸਵਾਦ ਤਾਂ ਉਹ ਵੱਧ ਹੈ ਤੋਂ।
ਹੂੰ
ਇਹ 'ਚ ਮਾੜਾ ਜਿਹਾ ਆਟਾ ਚੜ੍ਹ ਗਿਆ, ਐਂ ਫਰਕ ਪੈ ਗਿਆ।
ਇਹ ਥੋੜ੍ਹਾ ਕਟਣ ਜੀ ਜ਼ਿਆਦਾ
ਉਹ ਤਾਂ ਮਾਮੀ ਚਿੱਟੀ ਬਰਫੀ ਨੂੰ ਟੇਸਟ ਆਇਆ ਆਉਂਦਾ।
ਹੂੰ ਹੂੰ ਉਹ ਐ ਮੈਂ ਵੀ ਦੇ ਕੇ ਆਈ ਸੀਗੀ ਇਹਨੂੰ, ਮੇਰੇ ਭਤੀਜ ਨੂੰ ਗਈ ਆ, ਉਹਨੂੰ ਕਿੱਲੋ ਕੁ ਬਣਾ ਕੇ ਨਿਰਾ ਖੋਆ।
ਉਹ ਚਿੱਟਾ ਚਿੱਟਾ ਖੋਆ ਨਿਕਲਿਆ ਬਹੁਤ ਵਧੀਆ। ਲੈ ਲਾ ਪੁੱਤ,
ਵਿਆਹ ਤਾਂ ਮੁੰਡਾ ਵਿਆਹ ਲਿਆ, ਚੱਲ ਚੰਗਾ ਹੋ ਗਿਆ।
ਹਾਂ, ਵਿਆਹ ਕੇ ਚੜ੍ਹਾ ਵੀ ਦਿੱਤੀ, ਮੈਂ ਚੜ੍ਹਾ ਵੀ ਦਿੱਤੀ ਇਹ ਤਾਂ
ਲੈ ਲਾ।
ਹੂੰ
ਕਿਹੜੇ ਮੁੰਡੇ ਦੀ?
ਇਹਦੇ ਬੱਲੇ ਦੇ ਮੁੰਡੇ ਸਣੀ ਨੂੰ। ਕੀ ਹੋ ਗਿਆ ਹੈਂ?
ਆ ਕੀ ਹੋ ਗਿਆ?
ਮਾੜਾ ਜਿਹਾ
ਚੋਂ ਲੈ ਲਾ ਪੁੱਤ।
ਖਾ ਲਓ ਜਰਾ ਕਿ ਜੀ ਆਕਿਆ ਪਿਆ ਹੁਣ।
ਐ ਨੱਕ ਮਾਰਦਾ ਫੜ, ਤੂੰ ਫੜ ਲੈ ਫੜ ਕੇ
ਇੱਧਰ ਮੂੰਹ ਕਰਕੇ ਖਾ ਲਾ।
ਸਵੇਰ ਦੇ ਆਏ ਪੁੱਤ।
ਫੜ ਲਾ ਫੜ। ਮੈਂ ਨਾਸਾਂ ਨੂੰ ਪਨੀ ਹੈ, ਨੱਕ ਹੀ ਮਰ ਜੂ ਕੋਈ ਚੀਜ਼ ਦੇ ਦੇ ਐ ਮੀਡੀਅਮ ਸਨ ਮਰ ਜਾਊਗਾ।
ਹੋਰ ਕੀ ਹੈ।
ਕੁਰਕੁਰੇ ਦੇ ਦੇ ਪੰਜ ਪੈਕਟ ਪਾ ਦੇ।
ਕੁਰਕੁਰੇ ਮਾਮੀ ਪੰਜ ਪੈਕਟ ਦੇ ਤਾਂ ਵੀ ਖਾ ਜਾਣਗੇ।
ਹੂੰ
ਉਹਨਾਂ ਚ ਕੀ ਹੈਗਾ, ਮਿਰਚਾਂ ਮਣ ਮਣ।
ਤੂੰ ਲੈ ਲੈ ਪੁੱਤ, ਲੈ।
ਹਾਂ, ਖਾ ਲਾ,
ਬੜਾ ਮਿੱਠਾ ਹੈ,
ਐਮੂ ਤਾਂ ਖਾਂਦਾ ਹੁੰਦਾ।
ਬੜਾ ਸਵਾਦ, ਖਾ ਕੇ ਦੇਖ।
ਲੱਡੂ ਹੈ, ਲੱਡੂ ਹੈ, ਫੜ।
ਇਹ ਇਹ ਉਹ ਬਰਫੀ ਦੇ ਦੋ ਬਿੰਦ ਬਰਫੀਆਂ ਖਾਂਦੇ ਆ,
ਇਹ ਤਾਂ ਖਾਊਗਾ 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 ਸਿਆਣਾ।
ਹੂੰ
ਪਿੰਨੀ ਨਹੀਂ ਪਸੰਦ ਕਰਦੇ।
ਫੜ ਲੈ ਫੜ ਲੈ ਫੜ ਲੈ। ਕੁਰਕੁਰੇ ਦਵਾਉਂ ਜਾਂਦਾ ਫਿਰ, ਕੁਰਕੁਰੇ ਦਵਾਉਂ ਜਾਂਦਾ,
ਪਿੰਨੀਆਂ ਉਹ ਬਰਫੀਆਂ ਤਾਂ ਅਸੀਂ ਉਹਦੀਆਂ ਬਣਾਈਆਂ ਟਿੱਕੀਆਂ ਜਿਹੀਆਂ ਦੋ ਤਾਂ
ਦੋ ਪੈਕਟ
ਦੋ ਪੈਕਟ ਦਵਾਉਂ ਕੁਰਕਰਿਆਂ ਦੇ।
ਕਿੱਲੋ ਕੁ ਘਿਓ ਦੀਆਂ।
ਲੈ, ਇੱਕ
ਆ ਲੈ ਲੈ ਇਹਨਾਂ ਕੁ।
ਆਹ ਲੈ ਲਾ, ਆਹ ਲੈ ਲਾ।
ਸੁਖਮਣੇ ਨੂੰ, ਇੱਕ ਤੇਰੀ। ਲੈ ਫੜ ਲੈ, ਫੜ ਫੜ ਫੜ, ਬਹੁਤ ਸਿਆਣਾ ਤਾਂ ਇਹ। ਹੁਣ ਮਿੰਟ 'ਚ ਖਾ ਜੂ, ਮਾਮੀ ਨੂੰ ਪਤਾ ਨਹੀਂ ਲੱਗਣਾ ਕਦੋਂ ਖਾ ਗਏ ਇਹ, ਹਨਾ? ਮਿੰਟ 'ਚ ਖਾ ਜਾਏਗਾ ਨਾ।
ਬਾਹਲੀ ਸਿਆਣੀ ਆ, ਫਿਰ ਤੇਰਾ ਮਾਮਾ ਆਉਣ ਵਾਲਾ ਹੈ, ਫਿਰ ਉਹ ਵੀ ਖਾਏਂਗੇ।
ਲੈ ਫੜ, ਫੜ ਲੈ ਫੜ ਲੈ ਫੜ ਲੈ ਫੜ ਲੈ ਫੜ ਲੈ ਫੜ ਲੈ।
ਲੱਗਦਾ ਫੜ ਤਾਂ ਲੈ ਕੇ ਨਾ। ਹੂੰ
ਲੈ ਸੁਖਣ ਦਾ ਡਰਾ ਕੇ ਖਵਾਇਆ ਤੁਸੀਂ।
ਇਹ ਦੱਦੀ ਨੀ।
ਧੀ ਵਾਲੀ ਪਿਆਰੀ। ਮਾਮਾ ਵੀ ਆ ਗਿਆ ਨਹੀਂ।
ਹੁਣ ਤਾਂ ਚੜਾ ਲਿਆ ਤੇਰੇ ਪਾਪੇ ਨੂੰ,
ਉਹ ਪਾਇਆ ਪਾਈ ਹੈ।
ਕਹਿੰਦਾ ਸੀ ਪੰਦਰਾਂ ਕੁ ਮਿੰਟਾਂ ਨੂੰ ਆਉਣਾ।
ਹੋਰ ਜੀ
ਸਤਿ ਸ੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ।
ਠੀਕ ਆ।
ਸਤਿ ਸ਼੍ਰੀ ਅਕਾਲ ਜੀ।
ਚਾਚਾ ਜੀ। ਅਬ ਤਾਂ ਸਤਿ ਸ੍ਰੀ ਅਕਾਲ ਜੀ।
ਚਾਚਾ ਪੁੱਤ। ਕਿਵੇਂ ਹੋ?
ਹੂੰ ਸੰਗਾ ਤਾ ਵਿਚਾਰਾ।
ਐਮੂ ਚਾਚਾ ਜੀ ਸਤਿ ਸ੍ਰੀ ਅਕਾਲ ਕਰਦੇ।
ਠੀਕ ਹੈ, ਵਧੀਆ। ਹਾਂ ਵਧੀਆ। ਘਰੇ ਠੀਕ ਹੈ ਭੂਆ? ਹਾਂ ਵਧੀਆ, ਸਾਰੇ ਠੀਕ ਠਾਕ।
ਪਿੰਡੋਂ ਆਏ ਸੀ?
ਹਾਂ, ਪਿੰਡੋਂ ਆਏ ਸੀਗੇ ਪਹਿਲਾਂ, ਜਵਾਕਾਂ ਛੱਡ ਕੇ ਚੱਠੇ ਵਾਲੇ ਉੱਥੇ ਦੂਜਿਆਂ ਨੂੰ, ਛੋਟਿਆਂ ਨੂੰ ਠੀਕ ਹੈ।
ਸਰਬੀ ਵਰਗਿਆਂ ਨੂੰ।
ਛੁੱਟੀਆਂ ਸੀਗੀਆਂ ਜਵਾਕਾਂ ਨੂੰ ਨਾ।
ਹੂੰ ਉੱਥੇ ਇੱਧਰ ਆ।
ਤੈਨੂੰ ਕਿੰਨੇ ਚਿਰ ਦੀ ਮਿਲ ਗਈ ਛੁੱਟੀ?
ਮੈਨੂੰ ਤਾਂ ਹੋ ਹੀ ਗਏ ਦਸ ਬਾਰਾਂ ਦਿਨ, ਮੈਂ ਪੰਦਰਾਂ ਨੂੰ।
ਪੱਚੀ ਹੋ ਗਈ, ਦਸ ਦਿਨ ਹੋ
ਹੂੰ, ਦਸ ਦਿਨ ਹੋ ਗਏ।
ਇਸ ਵਿੱਚ ਉਹ ਖਾਈ ਜਾਂਦਾ ਤੇ ਮੈਨੂੰ ਕੀ ਪਤਾ ਸੀਗਾ ਹੁਣ।
ਉਹ ਤਾਂ ਕਰਨੀ ਸੀ ਫਿਰ ਮੈਂ।
ਗਏ।
ਉਦੋਂ ਉਹਨਾਂ ਦਾ ਮੁੰਡਾ ਆ ਗਿਆ ਗੁਰਸ਼ਰਨਾ, ਮੈਂ ਕੱਟਤਾ।
ਤੇ ਘਰੇ ਤਾਂ ਫੋਨ ਕਰ ਦਿੰਦਾ ਵੀ ਆਉਂਦੇ ਨੂੰ, ਕਹਿੰਦੀ
ਮੈਂ ਮਾਮੀ ਕੋਲੇ ਵੀ ਲਾਇਆ ਸੀ
ਮੈਨੂੰ ਆਈ ਨਹੀਂ
ਬਾਹਰ ਪਾ।
ਫੋਨ ਮੈਂ।
ਨਾ ਪਤਾ ਸੀ ਵੀ ਇੱਥੇ ਆਉਣ ਬਾਰੇ ਲਾਇਆ।
ਮੈਂ ਮਾਮੀ ਕੋਲੇ ਫੋਨ ਲਾਇਆ ਸੀ, ਮਾਮੀ ਨੇ ਫੋਨ ਚੱਕਿਆ ਨਹੀਂ।
ਅਸੀਂ ਪਹਿਲਾਂ ਤਾਂ ਜਵਾਕਾਂ ਛੱਡਣ ਲੱਗ ਗਏ।
ਮੇਰਾ ਅੰਦਰ ਹੀ ਪਿਆ, ਮੈਂ ਤਾਂ ਚੱਕੇ ਨਹੀਂ ਤੈਨੂੰ।
ਪਾ ਦੇ ਆ ਕੇ।
ਹੋਰ
ਆਹ ਦੇ ਮੁੱਕੀ ਕੋਲ ਕੋਲ ਆਈ।
ਹੈ
ਇਹ ਲੈ ਜਾਂਦਾਗਾ ਟਾਈਮ ਬਾਅਦ।
ਇਹ ਲਹੀ ਜਾਂਦਾ, ਕਿਤੇ ਮੰਜਾ ਵੱਜ ਗਿਆ ਮਾੜਾ ਮੋਟਾ ਹੈ।
ਉਹ ਸਾਥ ਰਹੇ ਨਹੀਂ ਨਾ, ਉਹ ਰਹੇ ਨਹੀਂ ਵਿੱਚ ਇਹਨਾਂ ਦੇ।
ਸੋਚ ਰਹਿ ਗਈ ਉਹ ਪਰਲੇ ਦੇ ਲੋ, ਕੁਛ ਵੀ ਨਹੀਂ ਵੱਜਦਾ, ਉਹੀ ਡਿੱਗ ਪਿਆ ਸਾਰਾ।
ਅੱਜ ਘਰ ਆ ਗਏ ਬੂਟੇ ਲੱਗੇ ਚੱਲਣਾ।
ਬੂਟੇ ਲੱਗੇ ਮੈਂ ਫਿਰ ਹੁਣ ਕਦੋਂ ਅਮਰੂਦ ਚੀਕੂ ਨਹੀਂ ਲੱਗਦੇ
ਇੱਥੇ ਲੱਗਣ ਲੱਗ ਗਏ ਮਾਮੀ ਤੁਹਾਡੇ ਚੀਕੂ?
ਤੇ ਸਾਡੇ ਤੇ ਲੱਗੇ ਲੱਗਦਾ
ਸਾਡੇ ਤਾਂ ਲੱਗਿਆ ਐਤਕੀ।
ਹੈ ਹੈ
ਉਹ ਹੈ ਤਾਂ ਏਡੇ ਏਡੇ ਕੀ।
ਬੂਟਾ ਤਾਂ ਐਡਾ ਕੀ ਹੈਗਾ ਹੈ?
ਬੇਲ ਜਿਹੇ ਲੱਗਦੇ ਸਾਡੇ ਤਾਂ, ਬੇਲ ਜਿਹੇ ਲੱਗਦੇ
ਨਹੀਂ ਲੱਗ ਤਾਂ ਆਇਓ, ਨਿੱਕੇ ਆ ਹਜੇ, ਵੱਡੇ ਹੌਲੀ ਹੌਲੀ ਸਾਲ ਚ ਵੱਡੇ ਹੁੰਦੇ ਆ ਕਹਿੰਦੇ। ਨਹੀਂ ਲੱਗੇ ਨਹੀਂ ਐਤਕੀ ਤਾਂ ਨਾ।
ਹਜੇ ਕੋਈ।
ਆ ਜਾ ਆ ਜਾ, ਕੁਛ ਨਹੀਂ ਹੁੰਦਾ।
ਕੈਨੇਡਾ ਦਾ ਭੇਜਦੇ ਨਹੀਂ, ਕੱਲੀ ਫਿਲਮਾਂ ਬਣਾਈ ਜਾਂਦੇ ਆ।
ਬਣਾਵਾ ਤੈਨੂੰ ਵਲੌਗਰ। ਤੇਰੇ ਭਰਾ ਨੇ ਡਰਾਤਾ ਮੈਨੂੰ, ਕਹਿੰਦਾ ਰਹਿਣ ਦੇ, ਠੱਗੀ ਵੱਜ ਗਈ ਮਾਮੇ ਕੇ ਆਪਣੇ ਮਸਕੀਰੀ 'ਚ ਫਰਕ ਪੈ ਜਾਊਗਾ।
ਆ ਗੰਢਾ ਇੱਥੇ ਸੁੱਟ ਗਿਆ। ਹਾਂ, ਉੱਥੇ ਲੰਗਰ ਲਾਇਆ ਗਿਆ।
ਆ ਤੁਸੀਂ ਆ ਗੰਡੇ ਲਾਇਆ ਕਿ ਮਾਮੀ ਭੁੱਕ ਦੂਜੇ ਲਾਇਆ ਗਿਆ ਭੁੱਕਾਂ ਜਿਹੇ ਵਾਲੇ?
ਪੀਚ
ਪੀਚੀਆਂ। ਅੱਛਾ
ਪੀਚ ਹੁਣ ਉਧਰ ਲਾਤੀਆਂ, ਉੱਥੋਂ ਵੀ ਲਿਆਈ ਸੀ ਮੈਂ ਕਮਾਲੂ ਤੋਂ।
ਅੱਛਾ।
ਮੇਰੇ ਮਾਮੇ ਦਾ ਮੁੰਡਾ ਕਹਿੰਦਾ ਲੈ ਜਾ ਭੈਣ।
ਮੂਲੀਆਂ ਵੀ ਵਾਲੇ, ਮੂਲੀਆਂ ਏਡੇ ਏਡੇ ਮੋਟੀਆਂ ਹੋਈਆਂ ਪਈਆਂ।
ਤੇ ਹੋਰ ਪੱਟ
ਸੁਖਮਣ ਮੇਰੇ ਬੂਟ ਮਿੱਟੀ ਲੱਗ ਜੂ ਪੈਰਾਂ ਤੇ।
ਪੱਟ ਲੈ, ਪੱਟ ਲੈ, ਵਾਧੂ ਹੈ।
ਚਲੋ ਜੀ, ਮੂਲੀਆਂ ਪੱਟ ਲਈਆਂ ਆਪਾਂ ਪਰੌਂਠਿਆਂ ਵਾਸਤੇ।
ਮੇਥੇ ਹੈਗੇ ਕੀ?
ਫਿਰ
ਹੂੰ, ਔਲਿਆਂ ਦਾ ਲਾਉਣਾ ਲਾ ਲਏ ਸੀ, ਵਧੀਆ ਚੱਲ ਪਏ ਸੀ। ਆ ਬਿੰਦਰ ਕਹਿੰਦੇ ਭਰਤ ਚੱਕਣ ਲੱਗ ਗਏ।
ਸੁਖ ਆ ਲੈ ਕੇ ਜਾਈਂ, ਜੱਸੂ ਲੈ ਕੇ ਜਾਈ ਆਹ ਜੱਸੂ ਨੂੰ ਕਹਿਣੀ ਆ।
ਭਾਈ ਕਿ ਤੋੜੋ ਖਾ ਕੇ
ਨਾ ਮਾਮਾ, ਇੰਨੇ ਕਰਨੀਆਂ ਵਾਧੂ ਆ ਸਾਨੂੰ ਹੈ। ਉਹ ਤਾਂ ਬਾਲੀਆਂ ਪਤਲੀਆਂ ਮਰੀਆਂ ਜੀਆਂ।
ਇਹ ਜਿਹੀਆਂ ਨੀ ਨਾ, ਇਹ ਜਿਹੀਆਂ ਨੀ ਨਾ।
ਹੋਰ ਮੋਟੀਆਂ ਚਾਹੀਦਾ ਹੋ ਵੱਟ ਪੈ ਜਾਓ ਤੇ ਬਾਹਰ ਦਾ ਮੋਟੀਆਂ।
ਇਹ ਚ ਰੇਹ ਰੂ ਪਾਈ ਨੀ ਮਾਮਾ?
ਨਾ ਬਿਨਾਂ ਇਹ
ਹਾਂ ਹਾਂ, ਪਾਉਂਦੀ ਨਹੀਂ, ਇਹ ਤਾਂ ਕਰੇ ਨਹੀਂ ਆਈ।
ਰੇਹ ਨਾ ਪਾਓ। ਹਾਂ
ਕਾਸੇ ਜੀ ਨਹੀਂ ਪਾਉਂਦੇ, ਕੱਲੀ ਡੀਏਪੀ ਪਾਉਣੇ ਆ।
ਕਣਕ ਵੀ ਦਾ ਖਾਣ ਜੋਗੀ ਜਿਹੜੀ ਬਣਾਈ ਵਾਲੀ
ਹਾਂ, ਕਣਕ ਹੀ ਅੱਡ ਰੱਖਿਓ ਮਾਮੀ।
ਤਾਂ ਰੱਖੀ ਖੜੇ ਆ ਥੋੜੀ ਜਿਹੀ। ਪਰ ਵਾਲੀ ਸੀਗੀ ਕਣਕ ਵਧੀਆ ਸੀ, ਉਹ ਹੋ ਗਿਆ
ਹੂੰ
ਇਹ ਦੋ ਚਾਰ ਫੁੱਟ ਘੱਟ ਹੋਈ ਹੌਲੀ ਹੋਣ ਲੱਗ ਜੂਗਾ।
ਕਣਕ ਥੋੜੀ ਜੀ ਗਮ ਖਾ ਗਈ, ਗਿੱਲੀ ਕਰ ਤੇ ਫੇਰ ਗੇੜਾ ਮਾਰਿਆ ਉਦੋਂ ਡਾਟਾ ਲੱਗਿਆ ਹੁਣ।
ਹਾਂ,
ਅੱਡੜ ਚੌੜੇ ਦੀ ਚਿੱਟੀ ਅਹ ਹਰੀ ਬੈਂਗਣੀ।
ਚਿੱਟੀ ਲਾਉਣਾ ਉਹ ਵੀ ਸਬਜ਼ੀ ਬੜੀ ਵਧੀਆ।
ਉਹ ਹਰੀ ਲੱਗਦੀ ਆ, ਉਹ ਦੇਖ ਲਾ।
ਬੈਂਗਣੀ ਵੀ ਲੱਗੀ ਪਈ ਤੋੜਨੀ ਤਾਂ ਉਹ।
ਬੈਂਗਣ ਸਾਡੇ ਆਪ ਨੇ
ਇਹ ਤਾਂ ਬੈਂਗਣੀ ਤਾਂ ਮਾਰੀ ਸਾਲ
ਮੈਂ ਤਾਂ ਜੀ ਅੱਕਿਆ ਪਿਆ। ਫੜਿਓ ਮੰਮੀ।
ਤੇ ਬੈਂਗਣੀ ਤਾਂ ਸਾਲ ਮਾਰੀ। ਐਡੇ ਐਡੇ ਤੋੜੇਂਗੇ?
ਹੋਰ ਕਿੱਦਾਂ ਤੋੜਦੇ, ਮੈਨੂੰ ਤਾਂ ਪਤਾ ਨਹੀਂ, ਮੈਨੂੰ ਤਾਂ ਨਹੀਂ ਪਤਾ ਕਿੱਦਾਂ ਤੋੜ ਲਾ ਫਿਰ ਤੂੰ ਹੀ।
ਨਿੱਕੇ ਨਿੱਕੇ ਤੋੜ ਦਿੰਦੇ ਆ। ਇਹ ਤਾਂ ਪੱਕ ਜਾਂਦੇ ਫਿਰ।
ਹਰੀ ਨੂੰ ਵੀ ਘੱਟ ਪੈਂਦਾ ਵਾ।
ਅੱਛਾ,
ਉਹ ਵੀ ਬਾਹਲੀ ਲੱਗਦੀ ਹੈ।
ਡਾਟਾ ਬੜੀਆਂ ਪਈਆਂ, ਉਹ ਤਾਂ ਵਿਚਾਰੇ ਖਰਾਬ ਹੀ ਹੁੰਦੇ ਹੋਣਗੇ ਹਨਾ ਥੋੜੇ ਤੋਂ।
ਹੂੰ। ਕੀ ਨਹੀਂ ਆਇਆ
ਇਹਨਾਂ ਭੂਕਾਂ ਦੇ ਪਕੌੜੇ ਬਣਾ ਲਿਆ ਕਰੋ ਨਾ ਮੰਮੀ ਤੁਸੀਂ, ਭੂਕਾਂ ਦੇ ਪਕੌੜੇ।
ਹੈ? ਟਾਈਮ ਹੀ ਲੱਗਦਾ, ਇੱਕ ਮਰਦਾ ਹੀ ਹੋ ਗਏ ਦੋ ਤਿੰਨ ਮਰਦਾਂ ਹੀ ਸੁੱਕ ਜੇ ਕਰੇ ਫਿਰਦੇ।
ਹੂੰ, ਬਾਹਲੇ ਵਧੀਆ ਬਣਦੇ ਆ ਭੂਕਾਂ ਦੇ ਪਕੌੜੇ।
ਪਹਿਲਾਂ ਉਦੋਂ ਸਣੀ ਦਾ ਵਿਆਹ ਜਿਹਾ ਸੀ,
ਅੱਛਾ
ਫਿਰ ਫਿਰ ਚਾਚੇ ਦਾ ਮੁੰਡਾ ਮਰ ਗਿਆ, ਫਿਰ ਉਹਦਾ ਮਾਮਾ ਮਰ ਗਿਆ, ਫਿਰ ਮੇਰੇ ਤਾਏ ਦਾ ਮੁੰਡਾ ਮਰ ਗਿਆ, ਪਰਸੋਂ ਭੋਗ ਸੀ।
ਅੱਛਾ ਅੱਛਾ
ਨਹੀਂ ਫਿਰ ਕੱਢਿਆ ਪਕੌੜੇ ਚੰਗੇ ਲੱਗੇ।
ਅੱਛਾ
ਮੈਂ ਖੋਆ ਵੀ ਉਹਦੇ ਮਾਰੀ ਨਹੀਂ ਕੱਢਿਆ ਮੁੰਡੇ ਦਾ, ਮੈਂ ਲਹੂ ਲੈ ਜੂਗੀ ਚੱਲ।
ਅੱਛਾ। ਵਧੀਆ ਬਣਦਾ ਮਾਮੀ ਇਹਦਾ, ਭੈਣ ਬਣਾਉਂਦੀ ਦੀ ਮੇਰੀ।
ਹੈਂ?
ਸਾਗ ਜਿਹਾ ਵਧੀਆ ਬਣਦਾ ਤੇ ਭੁਰਜੀ ਬਣਦੀ ਆ ਨਾ ਇਹਦੀ ਛੋਲਿਆਂ ਦੀ।
ਭੁਰਜੀ ਹਾਂ, ਸਾਗ ਚ ਪਾ ਲਈ।
ਨਹੀਂ ਨਹੀਂ, ਭੁਰਜੀ ਬਣਾ ਲਾਂਗੇ, ਆਲੂ ਪਾ ਕੇ ਬਣੂ।
ਹੂੰ, ਮੈਂ ਸਾਗ ਚ ਹੀ ਪਾਇਆ ਮੈਂ ਦੋ ਚੀਜ਼ਾਂ।
ਅੱਛਾ, ਕਿੰਨੀ ਧੁੰਦ ਦੇਖੀ ਆਏ ਨਹੀਂ ਉਤਰਿਆ ਹੁੰਦੀ ਹੈਗੀ।
ਐ ਨਹੀਂ ਪਤਾ ਲੱਗ ਸਿਰ ਚ ਵਾਲ ਹੈਗੇ ਕਿ ਨਾ।
ਮੇਰੇ ਵੀ ਮੈਂ ਮੈਂ- ਮੈਂ ਰੱਖ ਲਏ, ਮੇਰੇ ਐਡੇ ਐਡੇ ਹੋਏ ਸੀ ਮੇਰੇ ਵੀ, ਐਡੇ ਐਡੇ ਹੋਏ ਸੀਗੇ ਮੈਂ ਤੇ
ਮੈਨੂੰ ਵੀ ਰੱਖਣੇ ਦਾ ਸਾਰਾ ਸਿਰ ਤਾਂ ਚਿੱਟਾ ਹੋ ਗਿਆ, ਹੁਣ ਕਿੰਨਾ ਚਿਰ ਡਾਈ ਲਾਈ
ਤੂੰ ਨਾ ਜੇ
ਮੈਨੂੰ ਐ ਲੱਗਾ ਪਤਾ ਨੀ ਕਿੰਨਾ ਕੁ ਭਾਰ ਰੱਖੇ ਹੋਏ ਸਿਰ
ਚੱਲਾਂਗੇ।
ਮੇਰੀ ਗੱਲ ਸੁਣ, ਜੇ ਤੂੰ ਅੰਬਰ ਛਕੇ ਤੇਰੀ ਕਦਰ ਇੰਨੀ ਪਵੇ, ਤੂੰ ਤੂੰ ਆਪ ਹੀ ਦੇਖ ਮੰਨ ਜਾਏਗਾ ਵੀ ਹਾਂ ਵੀ ਹੈ
ਤੇ। ਹਾਂ, ਇਹਦਾ ਫਿਰ ਫਰਕ ਤਾਂ ਹੈਗਾ।
ਆਇਆ ਮਾਮਾ ਜੀ ਇੱਥੇ ਨਾ।
ਵਾਲਾ। ਮੈਨੂੰ ਨਾ ਕਿਤੇ ਵੀ ਜਾਵਾਂ ਕਿ ਐਡੇ ਐਡੇ ਜਵਾਕ ਵੀ ਸਤਿ ਸ੍ਰੀ ਅਕਾਲ ਬਾਬਾ ਜੀ, ਸਤਿ ਸ੍ਰੀ ਅਕਾਲ ਐ ਐ ਬੁਲਾਉਂਦੇ ਆ।
ਹਾਂ ਹਾਂ, ਇਹ ਤਾਂ ਹੈ।
ਹੂੰ, ਇਹ ਬਾਬਾ ਜੀ ਤਾਂ ਸੰਗ ਮੰਨਦੇ ਆ, ਬਾਬਾ ਤਾਂ ਬਣਨਾ ਨਹੀਂ ਚਾਹੁੰਦੇ।
ਨਾ ਨਾ ਨਾ, ਬਾਹਲਾ ਵਧੀਆ ਭਾਈ ਮਾਹੌਲ, ਬਾਹਲਾ ਵਧੀਆ ਤੇ ਹਰੇਕ ਬੰਦਾ ਇੱਜ਼ਤ ਕਰਦਾ
ਨਹੀਂ, ਇਹ ਤਾਂ ਬਹੁਤ ਚੀਜ਼ ਇੱਜ਼ਤ ਕਰਦਾ।
ਨਾ ਕਿਹੜਾ ਬਾਬਾ ਦਾ ਬਾਬਾ ਹੀ ਰਹੂ।
ਕਿਤੇ ਲਾ ਲਾ।
ਕਹਿੰਦਾ ਊਂ ਤੂੰ ਮੋਨੇ ਸਿਰ ਖਾਲੀ ਸਿਰ ਵਗ ਜੀ, ਅਗਲਾ ਤੈਨੂੰ ਸਿੱਧੇ ਮੂੰਹ ਨਹੀਂ ਬੋਲਦਾਗਾ।
ਹਾਂ ਹਾਂ,
ਤੂੰ ਪੱਗ ਬੰਨ੍ਹ ਸਰਦਾਰ ਜੀ ਤੋਂ ਨਹੀਂ ਗੱਲ ਕਰਦਾ ਕੋਈ।
ਉਹ ਆ ਗਿਆ ਭਾਈ
ਹੂੰ।
ਕਿਹੜਾ ਆ ਗਿਆ?
ਸਰਦਾਰ ਜੀ ਕੀ ਗੱਲ ਕਰਦਾ ਪੱਗ ਬੰਨੀ ਬੰਦੇ ਦਾ।
ਢੋਲ ਵਾਲਾ
ਜਾ ਭੱਜ ਪਵਾ
ਮੋਟ ਨੂੰ ਕਹਿੰਦੇ।
ਉਹ ਕੁਤਰਾ ਕਰੀ ਜਾਂਦਾ ਮੋਟੂ ਨੂੰ ਕੀ ਕਹਿੰਦਾ।
ਲਾਈਟ ਲੱਗੀ ਸੀ, ਮੈਂ ਤਾਂ ਜਮਾ ਉਹਦੇ ਅੱਖ ਨੂੰ ਰੱਬ ਨੂੰ ਵੇਖ
ਆਹ ਲਾਈਟ ਲੱਗੀ,
ਲਾਈਟ ਤਾਂ ਹੁਣ ਲੱਗੀ ਆ, ਪਹਿਲਾਂ ਤਾਂ ਨੀ ਲੱਗੀ ਸੀ।
ਕੇ ਆਇਆ, ਠੀਕ ਹੈ ਨਾ, ਉਹਦਾ ਕਰਕੇ ਮੰਨ ਲਾ ਚਿੱਟੀ ਹੋ ਗਈ ਤਾਂ।
ਲਾਈਟ ਦਾ
ਲਾਈਟ ਤਾਂ ਹੁਣ ਲੱਗੀ ਆ, ਛੇ ਮਹੀਨੇ ਹੋ ਗਏ
ਨਾ ਜਮਾ ਹੀ ਨਹੀਂ ਸਿਰ ਤਾਂ
ਉਹ ਪਹਿਲਾਂ ਤਾਂ ਮੇਰੇ ਇੱਕ ਧੌਲਾ ਵੀ
ਹੈਂ
ਧੌਲਾ ਇੱਕ ਵੀ।
ਨਹੀਂ
ਨਾ, ਉਮਰ ਹੀ ਲਾਈਟ ਦੇ ਬਾਅਦ ਹੋਈ ਤੇਰੀ ਹੁਣ ਧੌਲਿਆਂ ਵਾਲੀ।
ਐ ਥੋੜੀ ਹੋ ਚੁੱਕੀ ਲਾਇਤ ਵੀਹ ਦਿਨਾਂ ਚ। ਮੇਰੇ ਵੀਹਵੇਂ ਦਿਨ ਸਹੀ ਮੰਨ ਲਾ ਦਵਾਈ ਖਾਂਦੇ ਖਾਂਦੇ ਸਾਰਾ ਸਿਰ ਚਿੱਟਾ ਹੋ ਗਿਆ
ਆਇਆ।
ਕੋਠੀ ਤੇ ਲਾਈਟ ਲੱਗੀ।
ਉਹਦੇ ਪਹਿਲਾਂ ਤੋਂ।
ਚੰਗਾ ਭਾਈ, ਚੰਗਾ ਭਾਈ ਚੂਚੀ, ਚੰਗਾ ਭਾਈ ਚੂਚੇ, ਚੰਗਾ ਭਾਈ।
ਆਹ ਦੇ ਖੂਹ 'ਚ ਮੁੜ ਕੇ ਕੱਢੂ ਕੌਣ ਉੱਥੋਂ? ਚੱਲ ਦੇਖਦਾ ਫਿਰ ਆਉਣਾ ਮੈਂ।
ਚੰਗਾ।
ਹੋਰ ਆ ਜਾਓ।
ਆਵਾਂ ਕੋਈ ਨਾ,
ਚੰਗਾ,
ਤੁਸੀਂ ਵੀ ਆ ਜਾਓ। ਹੁਣ ਅਸੀਂ ਤਾਂ ਆ ਗਏ ਮਾਮਾ।
ਅਸੀਂ ਵੀ ਆਵਾਂਗੇ, ਅਸੀਂ ਆਵਾਂਗੇ ਹੁਣ।
ਆਵਾਂਗੇ, ਅਸੀਂ ਤਾਂ ਆ ਜਾਂਗੇ, ਅਸੀਂ ਕੀ ਕੌਣ ਕਰਦੇ, ਆਹ ਨਹੀਂ ਆਉਂਦੇ, ਆਪਾਂ ਤਾਂ ਕੋਈ ਕੋਲ ਨਹੀਂ ਕਰਦੇ।
ਤੁਸੀਂ ਤਾਂ ਮਾਮਾ ਤਾਂ ਆਇਆ ਨਾ ਹੁੰਦਾ ਗਾ, ਆਹ ਨਹੀਂ ਆਉਂਦੇ ਮਾਮਾ। ਇਹ ਵੱਡੇ ਲੋਕ ਆ, ਪਤਾ ਨਹੀਂ ਵਾਲੇ।
ਥੋੜਾ ਜਿਹਾ ਹਜੇ ਸਿਸਟਮ ਥੋੜਾ ਹੱਲਿਆ ਪਿਆ ਗਾ, ਪਾਈਪ ਲਾਈਨ ਦਾ ਚੱਲੇ ਜਾਂਦੇ, ਜਦੋਂ ਫਸਲ ਹੋਣ ਲੱਗ ਗਈ ਫੇਰ ਆਵਾਂਗੇ। ਉਹ ਸਾਡੇ ਫਸਲ ਹੁੰਦੀ ਨਹੀਂ, ਸਾਨੂੰ ਆ ਕਿਰਾਏ ਕਿੰਨੀ ਭੱਜਣਾ ਪੈਂਦਾ
ਢਿੰਗੜ ਵੀ ਉਦੋਂ ਦੀ ਗਈ ਆ ਮੈਂ,
ਮਾਮੀ ਜੀ ਤਾਂ ਆ ਜਾਂਦੀ,
ਯਾਰ।
ਆ
ਮਾਮੀ ਨੇ ਤਾਂ।
ਉਦੋਂ ਢਿੰਗੜ ਦੀ ਕਦੇ ਤੁਹਾਡੇ ਕੋਲੇ ਆਈ ਆ, ਉਦੋਂ
ਕਿਰਾਏ ਦਾ ਕੰਮ ਤਾਂ ਹੀ ਛੱਡਣਾ ਹੈ।
ਉਹ ਉਹ ਫਸਲ ਹੀ ਨਹੀਂ ਫਸਲ
ਢਿੰਗੜ ਗਈ ਆ, ਉਹਦਾ ਪਤਾ ਲੈਣ ਨਹੀਂ ਜਾਏਗਾ।
ਨਵਾਂ ਨੂੰ ਬਾਤੇ
ਹੋਰ
ਫਸਲ ਹੁੰਦੀ ਨਹੀਂ।
ਹੋਰ ਬਿਮਾਰ
ਉਧਰੋਂ ਪਾਈਪਲਾਈਨ ਪਾ ਕੇ ਬਹੁਤ
ਮਾਮਾ ਵੀ ਤਾਂ ਆਉਂਦੇ ਸੀ, ਕਹਿੰਦੇ ਮਾਮਾ ਵੀ ਤਾਂ ਆਉਂਦੇ
ਮਾਮੀ ਉਧਰ ਹੋਰ
ਵਧੀਆ ਹੋਣ ਲੱਗ ਗਈ।
ਠੇਕਾ
ਦਿਨ ਤੁਰੇ ਫਿਰਦੇ ਚਾਰ
ਪਾਸੇ ਆ
ਤਾਂ ਡੱਗੇ ਦਾ ਗਾ ਬੰਗਾ
ਵੀਡੀਓ ਹੋ ਜੇ ਫਿਰ।
ਇਹਦਾ
ਦਿਮਾਗ।
ਤੇ ਮੱਥਦੀ ਉਧਰ,
ਛੱਡਾਂਗੇ ਯਾਰ, ਵੱਢਦੇ ਹੀ ਹੈ ਨਹੀਂ, ਟੱਕਾ ਟੱਕਰਾਂ
ਖੁੱਲਾ।
ਤੇ ਮੱਥਦੀ ਉਧਰ।
ਬਾਹਰ
ਟਕਰਾ ਹੋਵੇ ਮਾਮੇ ਨੂੰ ਦਿਨ ਰਾਤ ਤੁਰਿਆ ਫਿਰਦਾ ਹੁੰਦਾ।
ਮੈਨੂੰ ਆਇਆ ਹੋ ਜਾਂਦਾ ਵੀ ਚੱਲ।
ਮੈਂ ਵੀ ਆਹ ਕੰਮ ਘੱਟਾ ਢੋਈ ਬੈਠੇ ਸੀਗਾ, ਹਾਂ ਵੀ ਇਹਨਾਂ ਦਾ ਬਣ ਜੇ।
ਕੋਈ ਬੈਠੇ ਆ।
ਉਹੀ ਤਾਂ ਕਹਿੰਦੇ ਹੁਣ ਰਾਤ ਨੂੰ ਘਰ ਬਾਰ ਛੱਡੇ ਕੋਈ ਜਵਾਕਾਂ ਦਾ ਕੁਛ ਬਣ ਜੇ।
ਉਹ ਜਵਾਕਾਂ ਨੂੰ ਤਾਂ ਭਰਾਵਾ ਕਿਸੇ ਨਾ ਕਿਸੇ ਟੁਕੜੇ ਪਾਵਾਂਗੇ, ਆਪ ਤਾਂ ਜਿਹੜਾ ਕੱਟ ਲਿਆ।
ਹਾਂ, ਉਹੀ ਤਾਂ ਆਪ ਕਹਿੰਦੇ ਹੁਣ ਸਾਰੀ ਉਮਰ ਆਪਾਂ ਬਾਹਰ ਗਲਤੀ ਇਹਨਾਂ ਦਾ ਕੋਈ ਚੰਗੀ ਚੰਗੀ ਉਹ ਪੋਸਟ ਬਣ ਜੇ ਨਾ ਕੋਈ ਜ਼ਮੀਨ ਦਾ ਕਿ ਜ਼ਮੀਨ ਦਾ ਜਦੋਂ ਮਰਜ਼ੀ ਲੈ ਨਾ ਹੁਣ ਤਾਂ ਵੀ ਚੰਗਾ ਅਫਸਰ ਬਣ ਕੇ ਕੀ ਕਰਨੀ ਜ਼ਮੀਨ, ਕੀ ਕਰਨੀ ਖੇਤੀ ਦਾ।
ਉਹ ਧਾਰ ਚੋਂਦੀ ਦੇ ਬਣਾ ਦੇ ਤੇਰੀ ਮਾਮੀ ਦੀ। ਹਾਂਜੀ।
ਤੇ ਲੋਕ ਹੀ ਵਾਹੀ ਜਾਣ, ਲੋਕ ਬੱਟਾ ਵੱਢੀ ਜਾਣਗੇ।
ਜਵਾਕਾਂ ਦੇ ਪੂਰਾ ਜ਼ੋਰ ਲਾਉਣਾ ਪਤਾ ਹੀ।
ਜਵਾਕਾਂ ਦਾ ਜ਼ੋਰ ਹੋਣਾ ਪਤਾ ਪੂਰਾ ਬਾਕੀ।